ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪੋਰਟਲ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਆਪਾਂ ਲੈ ਕੇ ਆਏ ਆ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਕੁਛ ਟਰੈਕਟਰ ਆ, ਕੁਛ ਟਰਾਲੇ ਆ, ਤੇ ਵੀਡੀਓ ਸਕਿੱਪ ਨਾ ਕਰਿਓ। 19 ਫੁੱਟਾ ਟਰਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਆ। ਤੇ ਕੋਕਾ ਪੀ ਟਰਾਲਾ, 19 ਫੁੱਟ ਲੰਮਾ, 7 ਫੁੱਟ ਚੌੜਾ, 10 ਇੰਚੀ ਗਾਡਰ ਤੇ ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 55 ਇੰਚ ਮੱਛੀ ਹੁੱਕ, ਪੂਰਾ ਵਧੀਆ ਟਰਾਲਾ ਆ। ਰੱਸੇ ਕਸਣ ਵਾਲਾ, ਲਵੇਟਣ ਵਾਲਾ ਪਿੱਛੇ ਵੀ ਲੱਗਿਆ ਵਾ, ਕੁੰਡੀਆਂ ਲੱਗੀਆਂ ਪਿੱਛੇ ਸਾਈਡ ਤੇ, ਟਰੈਕਟਰ ਪਾਉਣਾ ਹੋਵੇ, ਖੁੱਭ ਜੇ ਟਰਾਲਾ। ਤੇ ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ, ਲਾਈਟਾਂ ਸ਼ਾਈਟਾਂ ਲੱਗੀਆਂ, ਰੰਗ ਵਧੀਆ ਕੁਆਲਿਟੀ ਦਾ ਕੀਤਾ ਵਾ। ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ ਵਾ, ਬੈੱਡ ਵੀ ਲੇਜ਼ਰ ਕੱਟ ਦਾ ਬਣਿਆ, ਪੰਜਾਂ ਪਾਈਪਾਂ ਵਾਲਾ ਬੈੱਡ ਆ। ਤੇ ਮੰਜਾ ਛੰਜਾ ਲੱਗਿਆ, ਬੇਲਚੇ, ਵੀਲ ਕਵਰ ਪਏ ਵੇ ਆ ਤੇ ਮੰਜਾ ਵੀ ਲੱਗਿਆ ਵਾ। ਤੇ 55 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ, 4 ਇੰਚੀ ਮੋਟੀ, ਵੱਡਾ ਟੂਲ ਬਾਕਸ ਲੱਗਿਆ ਵਾ, ਕੁੰਡੀਆਂ ਛੁੰਡੀਆਂ ਮੂਹਰੇ ਵੀ ਲੱਗੀਆਂ, ਲਾਸ ਕਸਣ ਵਾਲਾ ਪਿੱਛੇ ਵੀ ਲੱਗਿਆ, ਪਾਣੀ ਵਾਲੀ ਟੈਂਕੀ ਤੇ ਉਹ ਲਾਸ ਲਵੇਟਣ ਵਾਲਾ, ਲਾਸ ਇਕੱਠੀ ਕਰਨ ਨੂੰ, ਤੇ ਪਾਣੀ ਵਾਲੀ ਟੈਂਕੀ ਵੀ ਲੱਗੀ ਵੀ ਆ, ਵਾਟਰ ਪਾਣੀ। ਤੇ ਇੰਜ ਵਧੀਆ ਟਰਾਲਾ, 19 ਫੁੱਟ ਲੰਮਾ, 7 ਫੁੱਟ ਚੌੜਾ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ 3,30,000 ਰੁਪਈਆ, 3,30,000, 19 ਫੁੱਟ ਲੰਮਾ, 7 ਫੁੱਟ ਚੌੜਾ, ਫੁੱਲ ਪਲੇਟ ਭਰੀ ਵੀ ਟਰਾਲੇ ਤੇ, ਗਾਡਰਾਂ ਤੇ ਕੈਂਚੀਆਂ ਫੈਂਚੀਆਂ ਬਣਾ ਕੇ ਲਾਈਆਂ ਹੋਈਆਂ ਵੀ ਗਾਡਰ ਦਬਣ ਨਾ। ਤੇ ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਪੂਰਾ ਵਧੀਆ ਟਰਾਲਾ, 16 ਫੁੱਟਾ ਟਰਾਲਾ, 10 ਇੰਚੀ ਗਾਡਰ ਦਾ ਨੜੀ ਹੱਬ, 20 ਬਾਈ ਦੇ ਬੈਰਿੰਗ, ਰੇਲ ਦਾ ਹਿੱਸਾ, ਮੰਜਾ ਲੱਗਿਆ ਵਾ ਬੁਣਨ ਵਾਲਾ। 16 7 ਦਾ ਟਰਾਲਾ ਇਹ ਵੀ। ਬੇਲਚੇ ਲੱਗੇ ਆ, ਵੀਲ ਕਵਰ ਪਏ ਆ, ਬੈੱਡ ਤੇ ਪੰਜਾਂ ਪਾਈਪਾਂ ਵਾਲਾ, ਲੇਜ਼ਰ ਕੱਟ ਦਾ। ਉਹ ਕੁਛ ਹੀ ਆ ਤੇ ਇਹਦਾ ਥੋੜ੍ਹਾ ਜਿਹਾ ਜਿੱਦਾਂ ਕਲੱਚ ਲੱਗੇ ਆ ਡਾਲੇ ਨੂੰ ਤੇ ਪੂਰਾ ਵਧੀਆ ਟਰਾਲਾ। ਕਿਸੇ ਨੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਆਹ ਨੰਬਰ ਮਾਲਕ ਵੀ ਦਾ ਨੰਬਰ ਉੱਤੇ ਲਿਖਿਆ ਵਾ ਮਗਰਲੇ ਪਾਸੇ। ਇੱਕ ਊਂ ਵੀ ਚਲਾਵਾਂਗੇ। ਕੋਈ ਹੋਰ ਦੂਜਾ ਨੰਬਰ ਨਾ ਲੱਗੇ, ਇਹ ਲਾ ਲਿਓ, ਡਾਲੇ ਤੇ ਲਿਖਿਆ ਕਿਹੜਾ, ਇਹ ਮਾਲਕ ਦਾ ਨੰਬਰ ਹੀ ਆ ਅੰਮ੍ਰਿਤਸਰ ਵਾਲੇ ਦਾ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਆ। ਰੇਟ ਹੈਗਾ 2,70,000 ਰੁਪਈਆ, 2,70,000 ਰੁਪਈਆ ਰੇਟ ਆ। 10 ਇੰਚੀ ਗਾਡਰ ਦਾ ਨੜੀ ਹੱਬ, 20 ਬਾਈ ਦੇ ਬੈਰਿੰਗ, ਸੰਗਲ ਵੀ ਲੱਗੇ, ਕਲੱਚ ਵੀ ਲੱਗੇ ਵੇ ਆ ਡਾਲੇ ਨੂੰ।
ਤੇ ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ ਆ, 55 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ। ਵਧੀਆ ਟਰਾਲਾ ਫੁੱਲ ਮੋਡੀਫਾਈ ਹੋਇਆ ਵਾ। ਬੇਲਚੇ ਲਗਾ, ਰੱਸੇ ਕੱਸਣ ਵਾਲਾ ਪਿੱਛੇ ਵੀ ਲੱਗਿਆ, ਮੂਹਰੇ ਵੀ ਲੱਗਿਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। 80 ਮਾਡਲ ਟਰੈਕਟਰ, ਏਰੀਆ ਕੋਕਰੀ, ਜ਼ਿਲ੍ਹਾ ਮੋਗਾ, ਪਿੰਡ ਕੋਕਰੀ, ਜ਼ਿਲ੍ਹਾ ਮੋਗਾ, ਪਿੰਡ ਕੋਕਰੀ। 80 ਮਾਡਲ ਮੈਸੀ ਆ, 3510 ਆ, 3510, 3510 ਮੈਸੀ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਨ ਗੇਅਰ ਦਾ ਓਕੇ ਆ ਤੇ ਕਲੱਚ ਪਲੇਟ ਨਵੀਂ ਪਾਈ ਆ, ਕਲੱਚ ਵਾਲੀ ਰਾਡ ਨਵੀਂ ਪਾਈ ਵੀ ਆ, ਸ਼ਾਫਟ ਕੰਮ ਸਾਰਾ ਹੋਇਆ ਵਾ, ਮਗਰ ਗੇਅਰ ਦਾ, ਗਰਾਰੀਆਂ ਦਾ ਤੇ ਹੈੱਡ ਦਾ ਕੰਮ ਹੋਇਆ ਵਾ ਟਰੈਕਟਰ ਦਾ। ਇੰਜਨ ਫੁੱਲ ਜ਼ੋਰ ਮਾਰਦਾ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। 85,000 ਰੁਪਈਆ ਰੇਟ ਆ, 80 ਮਾਡਲ ਆ, 85,000 ਰੁਪਈਆ ਰੇਟ ਆ ਤੇ ਫੁੱਲ ਮਾਣ ਤਾਣ ਹੋ ਜਾਊਗਾ। ਕਿੰਨਾ ਕਿੰਨਾ ਮਾਡਲ ਓਨੇ ਦਾ ਮਿਲ ਜਾਊਗਾ। 85,000 ਰੁਪਈਆ ਰੇਟ ਆ, ਇੰਜਨ ਗੇਅਰ ਦਾ ਓਕੇ ਆ, ਕਲੱਚ ਪਲੇਟ ਨਵੀਂ ਪਾਈ ਆ, ਸ਼ਾਫਟਾਂ ਨਵੀਆਂ ਪਾਈਆਂ ਵਿਚਲੀਆਂ ਕਲੱਚ ਵਾਲੀਆਂ ਤੇ ਹੈੱਡ ਦਾ ਕੰਮ ਹੋਇਆ ਵਾ ਟਰੈਕਟਰ ਦਾ ਸਾਰੇ ਦਾ। ਤੇ ਟਾਇਰ ਹੈਗੇ 40 45 ਪੈਸੇ, 50 ਪੈਸੇ। ਇੰਜਨ ਗੇਅਰ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਲ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਮੋਗਾ, ਪਿੰਡ ਕੋਕਰੀ ਖੜ੍ਹਾ ਇਹ। ਕਿਸੇ ਵੀਰ ਭਾਈ ਨੇ ਲੈਣਾ ਤੇ ਕਰੋ ਸੰਪਰਕ ਤੇ ਚੱਕੋ, ਤਿਆਰ ਕਰਾਉਣ ਵਾਸਤੇ ਕੋਈ ਲੈ ਸਕਦਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਚੈਨਲ। 92 ਮਾਡਲ ਆ, 911 ਤੇ ਹਰਿਆਣਾ ਨੰਬਰ ਆ, ਜ਼ਿਲ੍ਹਾ ਮਾਨਸਾ, ਉੱਥੇ ਖੜ੍ਹਾ ਇਹ। ਇੰਜਨ ਗੇਅਰ ਦਾ ਓਕੇ ਆ, ਕਾਗਜ਼ ਪੱਤਰਾਂ ਦਾ ਟਰੈਕਟਰ ਵਧੀਆ ਪਿਆ ਤੇ ਹਾਲਤ ਤੁਸੀਂ ਟਰੈਕਟਰ ਦੀ ਵੇਖ ਹੀ ਸਕਦੇ ਕਿਹੋ ਜਿਹਾ। ਤੇ ਰੇਟ ਵੀ ਹਿਸਾਬ ਨਾਲ ਹੀ ਆ, 1,20,000 ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰਦੇ। 1992 ਮਾਡਲ ਆ, ਇੰਜਨ ਗੇਅਰ ਦਾ ਓਕੇ ਆ, ਨੰਬਰ ਹਰਿਆਣਾ ਤੇ ਇੱਥੇ ਖੜ੍ਹਾ ਇਹ, ਜ਼ਿਲ੍ਹਾ ਮਾਨਸਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਵਧੀਆ ਟਰੈਕਟਰ ਆ, 911, 1,20,000 ਰੁਪਈਆ ਰੇਟ ਆ। ਮੂਹਰਲੇ ਟਾਇਰ ਆ 70 75 ਪੈਸੇ ਆ, ਮਗਰਲੇ ਟਾਇਰ 20 25 ਪੈਸੇ ਆ। ਤੇ ਰੇਟ ਆਹ ਕੁਛ ਹੈਗਾ। 911 ਟਰੈਕਟਰ ਆ, ਇੰਜਨ ਗੇਅਰ ਦਾ ਓਕੇ ਆ, ਹੁੱਕ ਘੁੱਗਦੀ ਆ, ਨਾਲ ਦੀ ਹੁੱਕ ਆ, ਸਾਰਾ ਸਮਾਨ ਨਾਲ ਦਾ, ਗੇਅਰ, ਲਿੰਕਾਂ ਸਭ ਕੁਛ ਨਾਲ ਦਾ ਟਰੈਕਟਰ ਦਾ, 1 ਰੁਪਈਏ ਦਾ ਸਮਾਨ ਨਹੀਂ ਬਦਲਿਆ। ਤੇ ਦੂਜਾ 911 ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। 94 ਮਾਡਲ ਆ, 735, 13 ਦੇ ਟਾਇਰ ਪਾਏ ਆ ਨਵੇਂ ਜਮਾਂ BT company ਦੇ, ਤੇ ਜਮਾਂ ਟਾਇਰ ਨਵੇਂ ਪਾਏ ਆ। ਇੰਜਨ ਦੇ 855 ਵਾਲੇ 744 ਵਾਲੇ ਪਿਸਟਨ ਪਾਏ ਵੇ ਆ। ਇੰਜਨ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਏਰੀਆ ਤਰਨ ਤਾਰਨ, ਉੱਥੇ ਖੜ੍ਹਾ 735, ਰੇਟ ਹੈਗਾ 1.5 ਲੱਖ ਰੁਪਈਆ। 1994 ਮਾਡਲ ਆ, ਕੰਮ ਸਾਰਾ ਟਰੈਕਟਰ ਦਾ ਹੋਇਆ ਵਾ। 13 ਹਲਾਂ ਦੇ ਵਾਹ ਕੇ ਲੈ ਸਕਦੇ, ਫਾਈਬਰ ਦੀ ਛਤਰੀ ਲੱਗੀ, ਹੁੱਡ ਲੱਗਿਆ ਵਾ।
1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦਾ, ਮੂਹਰਲੇ ਹਿੱਸੇ ਤੋਂ ਲੈ ਕੇ ਮਗਰਲੇ ਹਿੱਸੇ ਤਾਈਂ ਕੰਮ ਹੋਇਆ ਵਾ। ਇੱਕੇ ਨਾਂ ਦੇ ਟਰੈਕਟਰ ਆ ਮਾਲਕ ਦੇ, ਤੇ ਤਾਂ ਵੇਚ ਰਹੇ ਉਹਨਾਂ ਨੇ ਟਰੈਕਟਰ ਦਾ, ਉਹਨਾਂ ਦੇ ਰੇਤਾ ਪੈ ਗਿਆ ਉੱਥੇ ਦਰਿਆ 'ਚ, ਤੇ ਉਹਨਾਂ ਨੇ ਟਰੈਕਟਰ ਵੱਡਾ ਲੈਣਾ, ਕੋਈ ਵੱਟਾ ਸੱਟਾ ਕਰ ਸਕਦਾ, ਉਹ ਵੀ ਕਰ ਦੇ ਵਿੱਚ। ਕੋਕਾ ਪੀਸ ਟਰੈਕਟਰ, 735 ਟਰੈਕਟਰ, 744 ਦਾ ਸਮਾਨ ਪਾਇਆ। ਵਧੀਆ ਟਰੈਕਟਰ ਆ। 2008 ਮਾਡਲ ਟਰੈਕਟਰ ਆ, ਸੋਨਾਲੀਕਾ। ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ ਆ। 1 ਰੁਪਈਏ ਦਾ ਟਰੈਕਟਰ ਦੇ ਵਿੱਚ ਨੁਕਸ ਨਹੀਂ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ। 750, 750 ਦਾ ਸੋਨਾਲੀਕਾ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਕੋਕਾ ਪੀਸ ਆ, 70-75 ਪੈਸੇ ਟਾਇਰ ਆ ਤੇ ਮਾਲਕ ਵੀ ਤੇ ਨੰਬਰ ਉੱਤੇ ਚੱਲਿਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਹੈਗਾ 3,30,000 ਰੁਪਈਆ, 8 ਮਾਡਲ ਆ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ। 1 ਰੁਪਈਏ ਦਾ ਟਰੈਕਟਰ ਦੇ ਵਿੱਚ ਨੁਕਸ ਨਹੀਂ। ਰੰਗ ਪੇਂਟ, ਮਰਗਾੜ ਸ਼ਗਾੜ ਸਭ ਕੁਝ ਨਹੀਂ ਰਾਜਾ। ਲਿਫਟ ਸ਼ਿਫਟ ਓਕੇ ਆ, ਗੇਅਰ ਵੱਲੋਂ ਓਕੇ ਆ, ਸਾਈਡ ਗੇਅਰ ਆ, ਕਲੱਚ ਪਲੇਟ ਓਕੇ ਆ, ਡਿਸਕ ਬ੍ਰੇਕਾਂ, ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ। ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 3,30,000 ਰੁਪਈਆ ਰੇਟ ਆ, 2008 ਮਾਡਲ ਆ, 750 ਦਾ ਸੋਨਾਲੀਕਾ। ਬਹੁਤ ਘੱਟ ਰੇਟ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਫੋਲੋ ਕਰ ਦਿਓ ਭਰਾ ਬਣ ਕੇ, ਚੰਗੀ ਲੱਗੀ ਸ਼ੇਅਰ ਕਰ ਦਿਓ। ਵੀਡੀਓ ਸਾਰੀ ਵੇਖਿਆ ਕਰੋ।